ਬੜੀ ਵਾਰ ਅੱਗ ਚੋਂ ਨਿਕਲਣਾ ਪੈਂਦਾ ਹੈ। ਇੱਥੇ ਆਪਾਂ ਇੱਕ ਬੰਦੇ ਨੂੰ, ਚੁਟਕਲੇ ਸੁਣਾਉਣ ਵਾਲੇ ਨੂੰ ਮਿੰਟਾਂ 'ਚ ਹੀ ਮੁੱਖ ਮੰਤਰੀ ਬਣਾਤਾ ਤੇ ਫਿਰ ਆਪਣਾ ਨੁਕਸਾਨ ਹੋਣਾ ਹੀ ਹੈ। ਤੁਹਾਡਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਤੁਸੀਂ ਅੰਦਰ ਨਹੀਂ ਕਰਦੇ। ਕਿੱਥੇ ਵੱਡੇ ਬਾਦਲ ਸਾਹਿਬ, ਕਿੱਥੇ ਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ? ਆਪਣੀ ਜ਼ਿੰਦਗੀ ਦੇ 70 ਸਾਲ ਉਹਨਾਂ ਨੇ ਅਕਾਲੀ ਦਲ ਦੀ ਵਿੱਚ ਸੇਵਾ ਕੀਤੀ। ਹੁਣ 70 ਸਾਲਾਂ ਚੋਂ 22 ਸਾਲ ਉਹ ਮੁੱਖ ਮੰਤਰੀ ਰਹੇ। ਮੁੱਖ ਮੰਤਰੀ ਐ ਨਹੀਂ ਬਣ ਗਏ, ਉਹਨਾਂ ਨੇ ਸਾਰਾ ਸਫ਼ਰ ਪੂਰਾ ਕੀਤਾ। ਪਿੰਡ ਬਾਦਲ ਦੇ ਸਰਪੰਚੀ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਲੜਨ ਤੋਂ ਬਾਅਦ, ਐਮਐਲਏ ਬਣਨ ਤੋਂ ਬਾਅਦ, ਐਮਪੀ ਬਣਨ ਤੋਂ ਬਾਅਦ, ਸੈਂਟਰ ਦਾ ਵਜ਼ੀਰ ਬਣਨ ਤੋਂ ਬਾਅਦ ਫਿਰ ਆ ਕੇ ਇੱਥੇ ਆਏ। ਲੀਡਰ ਇੱਕ ਦਿਨ 'ਚ ਨਹੀਂ ਬਣਦਾ, ਬੜੀ ਵਾਰ ਅੱਗ ਚੋਂ ਨਿਕਲਣਾ ਪੈਂਦਾ ਹੈ। ਇੱਥੇ ਆਪਾਂ ਇੱਕ ਬੰਦੇ ਨੂੰ, ਚੁਟਕਲੇ ਸੁਣਾਉਣ ਵਾਲੇ ਨੂੰ ਮਿੰਟਾਂ 'ਚ ਹੀ ਮੁੱਖ ਮੰਤਰੀ ਬਣਾਤਾ ਤੇ ਫਿਰ ਆਪਣਾ ਨੁਕਸਾਨ ਹੋਣਾ ਹੀ ਹੈ। ਜੇ ਗੱਡੀ ਨਵੀਂ ਲੈ ਕੇ ਆਓ ਤੇ ਇੱਕ ਜਵਾਕ ਨੂੰ ਫੜਾ ਦਿਓ ਜਿਹਨੂੰ ਕੋਈ ਪਤਾ ਹੀ ਨਹੀਂ, ਉਹਨੇ ਕੰਧ 'ਚ ਮਾਰਨੀ ਹੈ। ਆ ਜਿਹੜੀ ਆਮ ਆਦਮੀ ਪਾਰਟੀ ਕਿੱਥੋਂ ਪੈਦਾ ਹੋਈ, ਕਿਸੇ ਨੂੰ ਨਹੀਂ ਪਤਾ। ਤੁਸੀਂ ਕਿਸੇ ਪਿੰਡ ਚਲੇ ਜਾਓ ਜਾਂ ਤੁਹਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਨਾਂ ਕੀ ਹੈ? ਕਹਿੰਦਾ ਸਾਨੂੰ ਨਹੀਂ ਪਤਾ। ਕਿਹਨੇ ਵੋਟ ਪਾਈ? ਸਾਨੂੰ ਨਹੀਂ ਪਤਾ। ਕਿਸੇ ਨੂੰ ਨਹੀਂ ਪਤਾ। ਮੇਰੇ ਕੋਲੇ, ਮੈਂ ਪਿੱਛੇ ਵੀ ਦੱਸਿਆ, ਇੱਕ ਆਮ ਆਦਮੀ ਪਾਰਟੀ ਤੋਂ ਸ਼ਾਮਲ ਹੋਇਆ ਅਕਾਲੀ ਦਲ ਚ ਇੱਕ ਬੰਦਾ, ਤੇ ਮੈਂ ਉਹਨੂੰ ਪੁੱਛਿਆ, ਯਾਰ ਆਮ ਆਦਮੀ ਪਾਰਟੀ ਕਿਉਂ ਛੱਡੀ? ਕਹਿੰਦੇ ਜੀ ਮੇਰੇ ਐਮਐਲਏ ਨੇ ਬੜੀ ਬੇਇੱਜ਼ਤੀ ਕੀਤੀ। ਮੈਂ ਕਿਹਾ ਕੀ ਬੇਇੱਜ਼ਤੀ ਕੀਤੀ? ਕਹਿੰਦੇ ਮੈਂ ਕੰਮ ਗਿਆ ਉਹਦੇ ਕੋਲੇ, ਉਹ ਕਹਿੰਦਾ ਮੇਰੇ ਕੋਲੇ ਟਾਈਮ ਹੈ ਨਹੀਂ। ਮੈਂ ਕਿਹਾ ਜੀ ਮੈਂ ਤੁਹਾਨੂੰ ਵੋਟਾਂ ਪਾਈਆਂ। ਉਹ ਕਹਿੰਦਾ ਤੂੰ ਕਿਹੜਾ ਵੋਟਾਂ ਪਾਈ, ਮੈਨੂੰ ਪਾਈਆਂ। ਤੇ ਮੈਂ ਕਿਹਾ ਕਿ ਤੂੰ ਵੋਟਾਂ ਤਾਂ ਮੈਂ ਐਮਐਲਏ ਬਣਿਆ। ਉਹ ਕਹਿੰਦਾ ਵੋਟਾਂ ਤਾਂ ਤੁਸੀਂ, ਐਮਐਲਏ ਕਹਿੰਦਾ ਵੋਟਾਂ ਤਾਂ ਤੁਸੀਂ ਝਾੜੂ ਨੂੰ ਪਾਈਆਂ, ਮੈਨੂੰ ਤਾਂ ਪਾਈਆਂ ਨਹੀਂ। ਕਹਿੰਦਾ ਉਹਨੇ ਦਰਵਾਜ਼ੇ ਝਾੜੂ ਰੱਖਿਆ ਆਪਣੇ ਘਰ ਦੇ ਦਰਵਾਜ਼ੇ ਸਾਹਮਣੇ। ਕਹਿੰਦਾ ਜਿਹੜਾ ਕੰਮ ਝਾੜੂ ਤੋਂ ਕਰਾ ਲਿਆ ਕਰੋ, ਤੁਸੀਂ ਕਿਹੜਾ ਐਮਐਲਏ ਦੇਖਿਆ, ਤੁਸੀਂ ਤਾਂ ਇਕੱਲਾ ਝਾੜੂ ਦੇਖਿਆ, ਜਿਹੜਾ ਆਉਂਦਾ ਝਾੜੂ ਝਾੜੂ ਝਾੜੂ। ਕਈ ਲੁਧਿਆਣੇ ਗਿਆ, ਦੂਜੇ ਸੂਬਿਆਂ 'ਚ ਗਿਆ, ਆਪਣੇ ਲੋਕਾਂ ਨੂੰ ਐਂ ਨਹੀਂ ਪਤਾ ਕਿ ਉਹਨਾਂ ਦਾ ਐਮਐਲਏ ਕੌਣ ਹੈ, ਕੱਲਾ ਝਾੜੂ। ਖਾਲਸਾ ਜੀ ਤੁਹਾਡਾ ਪੰਥਕ ਨਗਰ ਹੈ। ਆਪਾਂ ਅਰਦਾਸ ਕੀ ਕਰਦੇ ਹੁੰਦੇ ਆ? ਰਾਜ ਕਰੇਗਾ ਖਾਲਸਾ। ਤੇ ਰਾਜ ਖਾਲਸੇ ਨੇ ਕਿਹਨੂੰ ਦੇਤਾ? ਆਪਾਂ ਪਛਾਣੇ ਨਹੀਂ ਆਪਣੇ ਤੇ ਬਾਹਰਲੇ ਕਿਹੜੇ ਆ, ਤੇ ਹੁਣ ਆਪਾਂ ਪਛਤਾਈ ਜਾਂਦੇ ਹਾਂ। ਹੁਣ ਉਹ ਝਾੜੂ ਕਿੱਥੇ ਹੈ? ਬੀਬੀਆਂ ਬੈਠੀਆਂ ਵਿਚਾਰੀਆਂ, 1000 ਰੁਪਇਆ, 1000 ਰੁਪਏ ਦੀ ਗਰੰਟੀ, ਹੁਣ ਕਿੱਧਰ ਗਿਆ 1000 ਰੁਪਇਆ? ਬੀਬੀ ਜੀ, ਜੇ ਆਪਣੀ ਭੈਣ ਇੱਥੋਂ ਪਿੰਡ ਵਾਲੀ, ਮੈਂ ਤੁਹਾਨੂੰ ਸਹੀ ਦੱਸਾਂ, bhagwant mann ਨੇ ਪੂਰੀ ਦੋ ਤਿੰਨ ਬੋਰੀਆਂ 1000 ਰੁਪਈਆਂ ਦੀ ਭਰ ਕੇ ਉਹਦੇ ਘਰੇ ਛੱਡ ਕੇ ਆਇਆ, ਜਾ ਕੇ ਸ਼ਾਮ ਨੂੰ ਲੈ ਲਓ। ਸਹੀ ਮਾਇਨੇ ਤੇ ਭਗਵੰਤ ਮਾਨ ਨੇ ਭੇਜੀ ਉੱਤੇ 1000 1000 ਰੁਪਇਆ। ਸਾਰੀਆਂ ਬੀਬੀਆਂ ਜਾਓ, ਨਹੀਂ ਤਾਂ ਉਹਨੇ ਦੱਬ ਜਾਣਾ ਹੈ। ਸਾਰਿਆਂ ਨੂੰ ਭੇਜੇ ਫਿਰ 1000 ਰੁਪਇਆ, 2500 ਪੈਨਸ਼ਨ, ਮਤਲਬ ਛੰਡੀ ਗਏ, ਕਹਿੰਦਾ ਕੋਈ ਚੀਜ਼ ਛੱਡੀ ਨਹੀਂ। ਮੈਂ ਇੱਕ ਦਿਨ ਆਪਣੇ ਹਿਮਾਚਲ ਚ ਇਲੈਕਸ਼ਨ ਹੋ ਰਿਹਾ ਸੀ ਹੁਣੀ ਅਸੈਂਬਲੀ ਦਾ, ਤੇ ਮੈਂ ਮਨਾਲੀ ਗਿਆ, ਰਾਹ 'ਚ ਮੈਂ ਦੇਖਿਆ, ਲਿਖਿਆ ਜੀ ਝਾੜੂ ਦਾ ਪੋਸਟਰ ਲੱਗਿਆ ਸੀ, ਉੱਤੇ ਹਿੰਦੀ 'ਚ ਲਿਖਿਆ ਸੀ, ਹਿਮਾਚਲ ਵਾਲੇ ਹਿੰਦੀ, "हर औरत को देंगे 1000 ਰੁਪਇਆ।" ਥੱਲੇ ਛੋਟੀ ਜਿਹੀ ਲਾਈਨ ਹੈ, ਮੈਂ ਗੱਡੀ ਆਪਣੇ ਡਰਾਈਵਰ ਨੂੰ ਰੋਕ ਰੋਕ, ਮੈਂ ਪੜ੍ਹਨਾ ਚਾਹੁੰਦਾ ਕੀ ਲਿਖਿਆ ਥੱਲੇ। ਉਹ ਪੜ੍ਹੀ ਮਸਾਂ ਜਾਂਦੀ, ਮੈਂ ਨੇੜੇ ਜਾ ਕੇ ਦੇਖਿਆ, ਛੋਟਾ ਜਿਹਾ ਥੱਲੇ ਲਿਖਿਆ ਸੀ, "अगर सेंटर सरकार हमें पैसा दे तो।" ਥੱਲੇ ਪੜ੍ਹ ਨਹੀਂ ਸਕਦਾ, ਉੱਤੇ ਲਿਖਤਾ ਐਡੇ ਗੱਪੀ। ਤੇ ਮੈਂ ਹੈਰਾਨ ਆ ਆਪਣੇ ਪੰਜਾਬ ਦੇ ਲੋਕਾਂ ਦੇ। ਮੈਨੂੰ ਪਿਛਲੀ ਵਾਰ ਵੀ ਕਹਿੰਦੇ ਸੀ ਐਤਕੀਂ ਇਲੈਕਸ਼ਨ, ਐਤਕੀਂ ਤਾਂ ਬੀਬੀ ਹਾਰੂਗੀ, ਫਿਰ ਤੋਂ ਆ ਗਈ। ਹੁਣ ਭਗਵੰਤ ਮਾਨ ਕੋਈ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਉਹਨੂੰ ਕੋਈ ਬੁਲਾਉਂਦਾ ਹੀ ਨਹੀਂ। ਮੈਂ ਹੁਣੇ ਯੂਪੀ ਗਿਆ ਸੀ, ਯੂਪੀ ਗਿਆ, ਯੂਪੀ ਚੀਫ ਮਿਨਿਸਟਰ ਨੂੰ ਮਿਲਣ ਗਿਆ, ਕਿਉਂਕਿ ਆਪਣੇ ਕਿਸਾਨਾਂ ਦੀ ਜ਼ਮੀਨਾਂ ਪੰਜਾਬ ਦੇ ਯੂਪੀ 'ਚ ਹੈ। ਉਹ ਬੀਜੇਪੀ ਸਰਕਾਰ ਉਹ ਜ਼ਮੀਨਾਂ ਨੂੰ ਵਾਪਸ ਲੈਣ ਲੱਗੀ ਸੀ। ਮੇਰੇ ਕੋਲੇ ਟੈਲੀਫੋਨ ਕੀਤਾ ਤੇ ਮੈਂ ਯੂਪੀ ਚੀਫ ਮਿਨਿਸਟਰ ਮਿਲਣ ਗਿਆ ਕਿ ਤੁਸੀਂ ਇਹ ਧੱਕਾ ਨਾ ਕਰੋ। ਮੈਂ ਮੀਟਿੰਗ ਕਰਨ ਤੋਂ ਬਾਹਰ ਨਿਕਲਿਆ ਤੇ ਲੁਧਿਆਣੇ ਦੇ ਸਾਰੇ ਇੰਡਸਟਰੀਅਲਿਸਟ ਉੱਥੇ ਬੈਠੇ, ਕਾਰਖਾਨੇ ਵਾਲੇ। ਮੈਂ ਕਿਹਾ, "ਤੁਸੀਂ ਕੀ ਕਰ ਰਹੇ ਹੋ?" ਉਹ ਕਹਿੰਦੇ, "ਅਸੀਂ ਇੱਥੇ ਯੂਪੀ 'ਚ ਫੈਕਟਰੀਆਂ ਲਾਉਣ ਆਏ ਹਾਂ।" ਮੈਂ ਕਿਹਾ, "ਪੰਜਾਬ ਛੱਡ ਕੇ?" ਉਹ ਕਹਿੰਦੇ, "ਹਾਂ।" ਮੈਂ ਕਿਹਾ, "ਕਿਉਂ?" ਕਹਿੰਦੇ, "ਇੱਥੇ ਤਾਂ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰੋਜ਼ ਸਾਤੋਂ ਫਿਰੌਤੀਆਂ ਲੈਂਦੇ ਆ, ਘਰੋਂ ਬਾਹਰ ਨਿਕਲ ਨਹੀਂ ਸਕਦੇ, ਲੁੱਟ ਲੈਂਦੇ ਆ, ਅਸੀਂ ਇਹ ਜਿਹੀ ਜਗ੍ਹਾ ਤੇ ਕੰਮ ਨਹੀਂ ਕਰ ਸਕਦੇ।" ਆਹ ਹਾਲਾਤ ਬਣਾਤੀ। ਸਿੱਧੂ ਮੂਸੇਵਾਲੇ ਜੀ ਗੈਂਗਸਟਰ ਨੇ ਹੀ ਮਾਰਿਆ। ਇੱਥੇ ਕੋਈ ਪੁਲਿਸ ਨਹੀਂ, ਤੂੰ ਤਾਂ ਏਐਸਆਈ ਹੈ, ਆ ਜਾ, ਆ ਜਾ। ਆ ਏਐਸਆਈ ਹੈ। ਤੁਹਾਡੇ ਇੱਥੇ ਤੁਸੀਂ ਚੈੱਕ ਕਰਦੇ ਨਾ ਸ਼ਰਾਬ ਪੀਂਦੇ ਕੋਈ ਰਾਹ 'ਚ? ਹੈਂ? ਕੀ ਕਰਦੇ ਉਹਨਾਂ ਨੂੰ? ਹੈਂ? ਕੀ ਕਰਨਾ? ਫੜ ਕੇ ਅੰਦਰ ਕਰ ਦਿੰਦੇ। ਆਹ ਪੁਲਿਸ ਵਾਲਾ ਹੈ, ਕਹਿੰਦਾ ਸ਼ਰਾਬ ਪੀ ਕੇ ਕੋਈ ਗੱਡੀ ਚਲਾਉਂਦਾ, ਉਹਨੂੰ ਫੜ ਕੇ ਅੰਦਰ ਕਰ ਦਿੰਦੇ ਆ। ਹੈਂ? ਤੁਹਾਡਾ ਮੁੱਖ ਮੰਤਰੀ ਬੋਤਲ ਪੀ ਕੇ ਸਰਕਾਰ ਚਲਾਈ ਜਾਂਦਾ, ਤੁਸੀਂ ਅੰਦਰ ਨਹੀਂ ਕਰਦੇ। ਤੁਸੀਂ ਪਰਸੋਂ ਦੇਖਿਆ ਉਹ ਬਠਿੰਡੇ ਕੀ ਹੋਇਆ? ਜਿਹਨੇ ਦੇਖੀ ਵੀਡੀਓ ਹੱਥ ਖੜੇ ਕਰਿਓ। ਆ ਹੋਰ ਵੀ ਦਿਖਾ ਦਿਓ ਸਾਰਿਆਂ ਨੂੰ। ਯਾਰ, ਉਹ ਮੁੱਖ ਮੰਤਰੀ ਸ਼ਾਮ ਨੂੰ ਬਠਿੰਡੇ ਦੀ ਰੋਡ ਸ਼ੋਅ ਸੀ, ਲੇਟ ਹੋ ਗਿਆ। 5 ਵਜੇ ਤੋਂ ਬਾਅਦ ਕੋਈ ਮਰਜ਼ੀ ਹੋਏ, ਉਹਨੇ ਦਾਰੂ ਪੀ ਲੈਣੀ ਹੈ। ਉਹਨੇ ਜ਼ਿਆਦੀ ਪੀ ਲਈ। ਉਹ ਜੋ ਜ਼ਿਆਦੀ ਪੀ ਲਈ, ਉਹਨੇ ਗੱਡੀ ਦੇ ਉੱਤੇ ਚੜ੍ਹ ਗਿਆ, ਉੱਤੇ ਜਾ ਕੇ ਬੋਨਟ ਤੇ ਚੜ੍ਹ ਗਿਆ, ਨੱਚਣ ਲੱਗ ਗਿਆ। ਫਿਰ ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਬੋਤਲ ਪਾਣੀ ਦੀ ਮਿਲਾਈ, ਪੀ ਕੇ ਫਿਰ ਆਪਣੇ ਸਿਰ 'ਚ ਡੋਲ੍ਹ ਲਈ, ਸਾਰੀ ਬੋਤਲ ਪਾਣੀ ਦੀ ਸਿਰ 'ਚ ਡੋਲ੍ਹ ਲਈ। ਇਹੋ ਜਿਹੇ ਬੰਦੇ ਨੂੰ ਘਰੇ ਬੁਲਾਉਂਗੇ ਤੁਸੀਂ? ਦੇਖੋ, ਇਹੋ ਜਿਹਾ ਮੁੱਖ ਮੰਤਰੀ ਹੈ ਜਿਹਨੂੰ ਕੋਈ ਘਰੇ ਨਹੀਂ ਬੁਲਾਉਂਦਾ। ਕਿੱਥੇ ਵੱਡੇ ਬਾਦਲ ਸਾਹਿਬ, ਕਿੱਥੇ ਆ ਵੱਡੇ ਬਾਦਲ ਸਾਹਿਬ? 22 ਸਾਲ, ਪੰਜ ਵਾਰ ਮੁੱਖ ਮੰਤਰੀ ਬਣੇ ਹੈ। ਕਿਉਂ ਬਣੇ ਹੈ? ਕਿ ਤੁਹਾਡਾ ਦਿਲ ਜਿੱਤਿਆ ਹੈ। ਤੁਹਾਨੂੰ ਉਹਨਾਂ ਤੇ ਵਿਸ਼ਵਾਸ ਹੈ, ਪੰਜਾਬੀਆਂ ਨੂੰ, ਖਾਲਸਾ ਪੰਥ ਨੂੰ ਵਿਸ਼ਵਾਸ ਹੈ। ਮੈਨੂੰ ਲੱਗਦਾ ਤੁਹਾਡੇ ਘਰਾਂ 'ਚ ਜਾ ਕੇ ਦੇਖੋ, ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ, ਉਹਨਾਂ ਦੇ ਘਰੇ ਆਏ ਹੋਣੇ ਆ। ਕਿੰਨੇ ਕੁ ਆਏ ਕਿ ਹੱਥ ਖੜੇ ਹੈ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਆਏ ਆ ਤੇ ਫੋਟੋਆਂ ਹੈ? ਤੁਹਾਡੇ ਬਜ਼ੁਰਗਾਂ ਨਾਲ ਕੋਈ ਜੇਲ੍ਹ ਦੀ ਫੋਟੋਆਂ ਜਾਂ ਕਿਤੇ, ਕੋਈ ਪੰਜਾਬ ਦਾ ਪਿੰਡ ਨਹੀਂ ਜਿੱਥੇ ਬਾਪੂ ਬਾਦਲ ਆਪ ਨਾ ਗਏ ਹੋਣ ਘਰੇ।
ਤੁਹਾਡੇ ਨਾਲ ਵਿੱਚ ਬਹਿੰਦੇ ਸੀ, ਮੁੱਖ ਮੰਤਰੀ ਹੋ ਕੇ ਵਿੱਚ ਬਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਜੋ ਜੋ ਤੁਸੀਂ ਕਹਿੰਦੇ ਸੀ, ਜੋ ਜੋ ਤੁਸੀਂ ਆਉਂਦੇ 20 ਲੱਖ ਚਾਹੀਦਾ, 30 ਲੱਖ ਦੂੜਾ ਦੇ ਕੇ ਜਾਂਦੇ ਸੀ ਕਿ ਨਹੀਂ ਜਾਂਦੇ ਸੀ? ਹੁਣ ਜੈਲਦਾਰ ਸਾਹਿਬ ਕਿੱਥੇ ਹੋ? ਇਹਨਾਂ ਨੇ ਦੇਖੋ ਲਿਸਟ ਗਿਣਾਈ, ਹਲੇ ਤਾਂ ਕਈ ਚੀਜ਼ ਰਹਿ ਗਈ ਹੋਣੀ ਹੈ, ਰਹਿ ਗਈਆਂ। ਅੱਛਾ, ਇੱਕ ਤੁਸੀਂ ਘਰੇ ਚਲੇ ਜਾਓ, ਇੱਕ ਪਾਸੇ ਕਾਂਗਰਸ ਦੇ ਝਾੜੂ ਵਾਲੇ ਲਿਖ ਲਿਓ, ਸੋਚੋ ਇੱਕ ਵੀ ਚੀਜ਼ ਕਾਂਗਰਸ ਦੀ ਹੋਏ, ਇੱਕ ਵੀ। ਮੈਂ ਪੰਜਾਬ ਦੀ ਅਸੈਂਬਲੀ 'ਚ ਉਦੋਂ ਚੰਨੀ ਲੀਡਰ ਆਫ ਆਪੋਜੀਸ਼ਨ ਸੀ, ਮੈਂ ਉਹਨੂੰ ਸਵਾਲ ਪੁੱਛਿਆ, ਮੈਂ ਕਿਹਾ ਯਾਰ 10 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਿਹਾ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀਆਂ ਪੂਰੇ ਪੰਜਾਬ 'ਚ ਬਣਾਈਆਂ। ਇੱਕ ਦੂਜੇ ਨਾਲ ਲਾਲ ਸਿੰਘ ਨਾਲ ਬੀਬੀ ਭੱਠਲ ਇੱਕ ਦੂਜੇ ਨੂੰ ਪੁੱਛਦਾ ਕੀ ਬਣਾਇਆ, ਉਹ ਕਹਿੰਦਾ ਕੀ ਬਣਾਇਆ, ਉਹ ਇੱਕ ਦੂਜੇ ਨੂੰ ਪੁੱਛਣ ਨੂੰ ਪਤਾ ਹੀ ਨਹੀਂ ਕੀ ਬਣਾਇਆ। ਫਿਰ ਮੈਂ ਕਿਹਾ ਯਾਰ ਚਲੋ ਪੰਜ ਛੱਡੋ, ਚਾਰ ਦੱਸ ਦਿਓ। ਫਿਰ ਪੁੱਛਣ ਲੱਗੇ ਇੱਕ ਦੂਜੇ ਨੂੰ, ਯਾਰ ਚਾਰ ਤਾਂ ਦੱਸ। ਉਹ ਕਹਿੰਦੇ ਨਹੀਂ, ਤਿੰਨ। ਮੈਂ ਕਿਹਾ, ਅਖੀਰ ਚ ਅੱਕ ਕੇ ਮੈਂ ਕਿਹਾ ਯਾਰ ਇੱਕ ਤਾਂ ਦੱਸ ਦਿਓ। ਤੁਸੀਂ ਦੇਖੋ, ਬੀਬੀ ਭੱਠਲ ਸੀ ਉੱਥੇ, ਲਾਲ ਸਿੰਘ ਸੀ ਉੱਥੇ, ਇਹਨਾਂ ਦੇ ਤਿੰਨ ਚਾਰ ਹੋਰ ਮੰਤਰੀ, ਸੁੱਖੀ ਰੰਧਾਵਾ ਸੀ। ਆ ਫਿਰ ਤੋਂ ਖੜਾ ਹੋ ਕੇ ਕਹਿਣ ਲੱਗਿਆ ਚੰਨੀ, ਕੀ ਕਿਹਾ ਤੁਹਾਨੂੰ ਪਤਾ ਕੀ ਕਿਹਾ? ਕੀ ਕਿਹਾ? ਪੈਚ ਵਰਕ ਕਰਾਇਆ ਹੈ। ਤੇ ਜਿਹੜੇ ਪੈਚ ਵਰਕ ਕਰਾਂ ਦੀ ਪਾਰਟੀ ਨੂੰ ਤਾਂ ਤਿੰਨ ਵਾਰ ਮੁੱਖ ਮੰਤਰੀ ਬਣਾਤਾ ਤੁਸੀਂ। ਫਿਰ ਨੁਕਸਾਨ ਤਾਂ ਆਪਾਂ ਆਪਣੇ ਹੀ ਕੀਤਾ ਨਾ।